ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਵੇਂ ਤੁਸੀਂ ਜਾਣਦੇ ਹੋ ਕਿ ਯੁੱਥ ਨਸ਼ਿਆਂ ਵਿਰੁੱਧ ਅਤੇ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਦੇ ਖਿਲਾਫ ਵਾਰ ਚਾਲੂ ਹੈ। ਇਸੇ ਦੀ ਲੜੀ ਵਿੱਚ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਅ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਨਸ਼ੇ ਦੀ ਬਰਾਮਦਗੀ ਤੋਂ ਬਾਅਦ ਇਹਦੇ ਜਿਹੜੇ ਬੈਕਵਰਡ ਫਾਰਵਰਡ ਲਿੰਕੇਜਸ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਖਤਾਲਿਆ ਨਹੀਂ ਜਾਂਦਾ। ਕਿਉਂਕਿ ਇਹ ਸਿਰਫ ਨਸ਼ਾ ਹੀ ਨਹੀਂ ਬਲਕਿ ਇਹ ਵੀ ਇਕੋਲੋਜੀਸਟਿਕਸ ਤੇ ਜਿਹੜੀ ਫਾਈਨੈਂਸ਼ੀਅਲ ਬੈਕਬੋਨ ਹੈ ਉਹਨੂੰ ਵੀ ਅ ਅਨਰਥ ਕਰਨਾ ਉਨਾ ਹੀ ਜ਼ਰੂਰੀ ਹੈ ਇਸੇ ਵੀ ਲੜੀ ਵਿੱਚ ਇਹ ਟੋਟਲ ਬਰਾਮਦਗੀ ਜਿਹੜੀ ਖੰਨਾ ਪੁਲਿਸ ਨੇ ਕੀਤੀ ਹੈ ਇਹ ਹੈ 6 ਕਿਲੋ 115 ਗ੍ਰਾਮ ਨਾਲ ਹੀ 2 ਲੱਖ ਦੀ ਡਰਗ ਮਨੀ ਤੇ ਦੋ ਪਿਸਤੌਲ ਅਤੇ 3 ਬੋਰ ਦੇ ਅਤੇ ਦੋ ਚਾਰ ਵੀਲਰ ਰਿਕਵਰ ਕੀਤੇ ਗਏ ਨੇ ਇਸ ਦੇ ਵਿੱਚ ਜਿੰਨੇ ਨਾਮਜਦ ਦੋਸ਼ੀ ਹਨ ਸਾਡੇ 19 ਨਾਮਜਦ ਦੋਸ਼ੀ ਹਨ ਅਤੇ ਇਹਨਾਂ ਵਿੱਚੋਂ ਤਕਰੀਬਨ 10 ਅਰੈਸਟ ਹੁਣ ਤੱਕ ਹੋ ਚੁੱਕੇ ਹਨ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਜਦ ਇੱਕ ਨਾਕੇ ਨਾਕਾਬੰਦੀ ਦੇ ਦੌਰਾਨ 4 ਕਿਲੋ ਦੀ ਰਿਕਵਰੀ ਹੁੰਦੀ ਹੈ ਦੋ ਨੌਜਵਾਨਾਂ ਤੋਂ 25 ਸਾਲਾਂ ਦੇ ਤਕਰੀਬਨ ਜਸ਼ਨ ਅਤੇ ਅੰਗਰੇਜ਼ ਜਸ਼ਨ ਫੂਲ ਥਾਣੇ ਦਾ ਰਹਿਣ ਵਾਲਾ ਹੈ ਬਠਿੰਡਾ ਅਤੇ ਜਿਹੜਾ ਅੰਗਰੇਜ਼ ਹੈ ਇਹ ਮੀਰੋਵਾਲ ਥਾਣਾ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹ ਦੋਨਾਂ ਨੂੰ ਪਹਿਲਾਂ ਅਰੈਸਟ ਕੀਤਾ ਗਿਆ 4 ਕਰੋੜ 4 ਕੇ ਲੋਦੀ ਰਿਕਵਰੀ ਦੇ ਨਾਲ ਇਹਨਾਂ ਦੀ ਸਸਟੇਨਡ ਪੁੱਛਗਿੱਛ ਟੈਕਨੀਕਲ ਐਨਾਲਿਸਿਸ ਅਤੇ ਬਾਕੀ ਸਾਰੀ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਕਿ ਇਹ ਆਪਣੇ ਜਿਹੜਾ ਇਹਨਾਂ ਦਾ ਹੈਂਡਲਰ ਹੈ ਉਹਦਾ ਇਹ ਪਹਿਲਾਂ ਵੀ 7 ਜਿਹੜੇ ਲਾ ਚੁੱਕੇ ਸਨ ਇਹ 3 ਜਿਹੜੇ ਇਹਨਾਂ ਨੇ ਤਰਨਤਾਰਨ ਤੋਂ ਲਾਇਏ ਸੀ ਅਤੇ 4 ਜਿਹੜੇ ਇਹਨਾਂ ਨੇ ਜਲਾਲਾਬਾਦ ਤੋਂ ਲਗਾਏ ਸੀ ਇਸ ਵਾਰ ਵੀ ਇਹ ਆਪਣਾ ਫਿਰੋਜ਼ਪੁਰ ਤੋਂ ਸਮਾਨ ਚੱਕ ਕੇ ਚੰਡੀਗੜ੍ਹ ਵੱਲ ਨੂੰ ਜਾ ਰਹੀ ਸੀ ਤੇ ਵਾਇਆ ਲੁਧਿਆਣਾ ਤੇ ਇਹਨਾਂ ਨੂੰ ਖੰਨਾ ਵਿਖੇ ਕਾਬੂ ਕੀਤਾ ਗਿਆ ਇਹ ਜਿਹੜਾ ਅੰਗਰੇਜ਼ ਤੇ ਜਸ਼ਨ ਹੈ ਇਹਨਾਂ ਦੀ ਮੁਲਾਕਾਤ ਕਦ ਹੁੰਦੀ ਹੈ ਜਦ ਜਸ਼ਨ ਦੀ ਗਰਲਫ੍ਰੈਂਡ ਦੀ ਸਹੇਲੀ ਦਾ ਦੋਸਤ ਇਨ ਟੱਚ ਹੁੰਦਾ ਹੈ ਅੰਗਰੇਜ਼ ਦੇ ਨਾਲ ਤੇ ਅੰਗਰੇਜ਼ ਦੇ ਕਹਿਣ ਮੁਤਾਬਕ ਇਹ ਜਿਆ ਪਿੰਡ ਦਾ ਹੀ ਇੱਕ ਮੁੰਡਾ ਸੀ ਜਿਹੜਾ ਕਿ ਫਰੀਦਕੋਟ ਜੇਲ੍ਹ ਵਿੱਚ ਕੈਦੀ ਸੀ ਇਹ ਫਰੀਦਕੋਟ ਜੇਲ੍ਹ ਦਾ ਇੱਕ ਹੋਰ ਕੈਦੀ ਜਿਹੜਾ ਇਹ ਦੇ ਪਿੰਡ ਵਾਸੀ ਦਾ ਦੋਸਤ ਇਹਨੇ ਇਹਦੀ ਮੁਲਾਕਾਤ ਉਹਦੇ ਨਾਲ ਕਰਾਈ। ਯਾਨੀ ਕਿ ਜਿਹੜਾ ਅੰਗਰੇਜ਼ ਦਾ ਹੈਂਡਲਰ ਹੈ ਜਿਹੜਾ ਕਿ ਇਹਨਾਂ ਤੋਂ ਕਨਸਾਈਨਮੈਂਟ ਚੁਕਾ ਕੇ ਸੋਰਸ ਤੋਂ ਡੈਸਟੀਨੇਸ਼ਨ ਰੱਖਦਾ ਹੈ। ਇਹ ਪਹਿਲਾਂ ਫਰੀਦਕੋਟ ਜੇਲ੍ਹ ਵਿੱਚ ਬੰਦ ਸੀ ਅਤੇ ਹੁਣ ਇਹਦੇ ਕਹਿਣ ਦੇ ਮੁਤਾਬਕ ਇਹ ਪੁਰਤਗਾਲ ਵਿਖੇ ਹੈ। ਯਾਨੀ ਕਿ ਇਹ ਦੋਨਾਂ ਦਾ ਇੱਕ ਫੋਰਨ ਹੈਂਡਲਰ ਹੈ ਜਿਹੜਾ ਕਿ ਇਹਨਾਂ ਦਾ ਇਹ 7ਵਾਂ ਜਾਂ 8ਵਾਂ ਗੇੜਾ ਸੀ। ਇਹਨਾਂ ਨੂੰ ਕਮਿਸ਼ਨ ਦੇ ਤੌਰ ਤੇ ਹਰ ਕਿਲੋ ਹੈਰੋਇਨ ਦੇ ਬਦਲੇ ਤਕਰੀਬਨ 20000 ਮਿਲਦਾ ਸੀ ਜਿਹੜਾ ਕਿ ਇਹ ਦੋਨੋਂ ਆਪਸ ਸ਼ੇਅਰ ਕਰਦੇ ਸਨ ਕਿਉਂਕਿ ਜਿਹੜਾ ਇਹ ਅੰਗਰੇਜ਼ ਹੈ ਇਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਸੀ ਇਸ ਲਈ ਜਸ਼ਨ ਦੀ ਗੱਡੀ ਦਾ ਇਸਤੇਮਾਲ ਕਰਦਾ ਸੀ ਇਸ ਲਈ ਪਹਿਲਾਂ ਹੀ ਰਿਕਵਰੀ ਸ਼ੁਰੂ ਹੁੰਦੀ ਹੈ ਇੱਕ ਗੱਡੀ ਅਤੇ 4 ਕਿਲੋ ਹੈਰੋਇਨ ਤੋਂ ਇਸੇ ਦੀ ਲੜੀ ਵਿੱਚ ਬੈਕਵਰਡ ਅਤੇ ਫੋਰਵਰਡ ਲਿੰਕੇਜਸ ਨੂੰ ਖੋਲ੍ਹਦੇ ਹੋਏ ਇਹਦੇ ਵਿੱਚ ਹੋਰ ਅਰੈਸਟਾ ਹੋਈਆਂ ਬਾਕੀ ਵੀ ਅਕੀਮ ਦੇ ਨਾਮ ਜਿਹੜੇ ਕਿ ਅਰੈਸਟ ਹੋ ਚੁੱਕੇ ਹਨ ਆ ਪ੍ਰਭਜੋ ਜਿਹੜਾ ਕਿ ਕੂਮਕਲਾ ਦਾ ਰਹਿਣ ਵਾਲਾ ਹੈ 19 ਸਾਲ ਗੁਰਤੇਜ ਖਰੜਦਾਰ ਰਹਿਣ ਵਾਲਾ ਜੀਤੇ ਪਹਿਲਾਂ ਵੀ ਦੋ ਪਰਚੇ ਦਰਜ ਹਨ ਆਰਮਜ਼ ਐਕਟ ਤੇ ਐਨਡੀਪੀਐਸ ਐਕਟ ਦੇ ਇਹ 28 ਸਾਲਾਂ ਦਾ ਹੈ ਇਹ ਤੋਂ ਵੀ ਚਿੱਤੇ ਦੀ ਰਿਕਵਰੀ ਹੋਈ ਹੈ ਕੁਮਰਵੀਰ ਜਿਹੜਾ ਕਿ ਸਲੀਮ ਤਾਬਰੀ ਦਾ ਰਹਿਣ ਵਾਲਾ ਹੈ ਇਹਦੇ ਵੀ ਤਕਰੀਬਨ ਦੋ ਤਿੰਨ ਪਰਚੇ ਹਨ ਮਾਡਲ ਟਾਊਨ ਡਿਵੀਜ਼ਨ ਨੰਬਰ 5 ਖਾਨਾ ਸਿਟੀ ਲੁਧਿਆਣਾ ਦੇ ਮਨਪ੍ਰੀਤ ਸੀਮਾ ਜਿਹੜਾ ਕਿ ਬੁਰਾਹੇ ਥਾਣੇ ਦਾ ਰਹਿਣ ਵਾਲਾ ਹੈ ਇਹਦੇ ਵੀ 6 ਪਰਚੇ ਦਰਜ ਹਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਵੇਂ ਕਿ ਅਮ੍ਰਿਤਸਰ ਖੰਨਾ ਮੋਹਾਲੀ ਲੁਧਿਆਣਾ ਆਦਿ ਅ ਵਿਕੀ ਮਰਾਡੋ ਜਿਸ ਤੇ ਤਕਰੀਬਨ 26 ਪਰਚੇ ਦਰਜ ਹਨ ਇਹ ਵੀ ਪਟਿਆਲਾ ਲੁਧਿਆਣਾ ਮੋਹਾਲੀ ਖੰਨਾ ਚੰਡੀਗੜ੍ਹ ਤੇ ਨਵਾਂ ਸ਼ਹਿਰ ਵਿਖੇ ਦਰਜ ਹਨ ਇਹ ਆਰਮਜ਼ ਐਕਟ ਅਟੈਂਪਟ ਟੂ ਮਰਡਰ ਐਂਟੀ ਪੀਐਸ ਐਕਟ ਦੇ ਅਧੀਨ ਹਨ ਹੁਣ ਆਲੀ ਹੈਗੀ ਆ ਅੱਗੇ ਇਹਦੇ ਵਿੱਚ ਅਸੀਂ ਜਿਹੜੇ ਜੇਲ ਦੇ ਲਿੰਕੇਜਸ ਵੀ ਨੇ ਉਹਨਾਂ ਨੂੰ ਵੀ ਸਕਸੈਸਫੁਲੀ ਬੇਨਕਾਬ ਕੀਤਾ ਹੈ ਇੱਕ ਦੋਸ਼ੀ ਪੜਿਆ ਗਿਆ ਹੈ ਜਿਹਦਾ ਨਾਮ ਹੈ ਸੁਨੀਲ ਇਲੀਅਸ ਬੱਛੀ ਜਿਨੂ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਏ ਪੁਚਗੇਚ ਦੇ ਦੌਰਾਨ ਇਹਦੇ ਸਾਹਮਣੇ ਆਇਆ ਕਿ ਇਸ ਤੇ तकरीबन 1 ਦਲਦਨ ਐਫ ਆਈ ਆਰ ਸੰਗ ਇਹ ਤੋਂ ਰਿਕਵਰੀ ਹੋਈ ਹੈ ਡਰਗ ਮੰਨੀ ਦੀ ਇੱਕ ਹੋਰ ਗੱਡੀ ਦੀ ਦੋ ਪਿਸਤੌਲਾਂ ਦੀ ਅਤੇ ਹੋਰ ਹੈਰੋਇਨ ਦੀ ਇਹ ਆਪਣਾ ਜੇਲ ਵਿੱਚ ਹੀ ਬੈਠੇ ਕੰਮ ਚਲਾ ਰਿਹਾ ਸੀ ਤੇ ਇਹਦਾ ਜਿਹੜਾ ਬਾਹਰ ਕਰਿੰਦਾ ਕੰਮ ਕਰਦਾ ਸੀਗਾ ਹਰਸ਼ਵੀਰ ਜਿਹੜਾ ਕਿ ਫਮਰਾਲੇ ਥਾਣੇ ਦਾ ਰਹਿਣ ਵਾਲਾ ਹੈਗਾ 22 ਸਾਲਾਂ ਦਾ ਇਹ ਦੋਨਾਂ ਨੂੰ ਹੀ ਕਾਬੂ ਕੀਤਾ ਗਿਆ ਹੈ ਨਾਲ ਜਿਹੜੀ ਡਰੱਗ ਮਨੀ ਸੀ ਇਹ ਵੀ ਮਾਤਾ ਹੈਗੀ ਹੈ ਘਰੇ ਜਿਹਨੂੰ ਇਹ ਡਰੱਗ ਮਨੀ ਜਮਾ ਕਰਦੇ ਸੀਗੇ ਇਹਦੀ ਮਾਤਾ ਤੋਂ ਹੀ ਇਹ ਡਰੱਗ ਮਨੀ ਅਸੀਂ ਸਕਸੈਸਫੁਲੀ ਰਿਕਵਰ ਕਰ ਪਾਏ ਹਾਂ ਨਾਲ ਹੀ ਇਹਦੇ ਵਿੱਚ ਜਿਹੜਾ ਇਹ ਫੋਨ ਇਸਤੇਮਾਲ ਕਰਦਾ ਸੀ ਜੇਲ੍ਹ ਵਿੱਚ ਇਹ ਵੀ ਸਕਸੈਸਫੁਲੀ ਰਿਕਵਰ ਹੋ ਪਾਇਆ ਹੈ ਜਦੀ ਅੱਗੇ ਜਾਂਚ ਜਾਰੀ ਹੈ ਤਾਂਕਿ ਇਹਦਾ ਹੋਰ ਜਿਹੜਾ ਨੈਟਵਰਕ ਹੈ ਉਹਦਾ ਪਰਦਾ ਫਾਸ਼ ਕੀਤਾ ਜਾਵੇ ਇੱਕ ਹੋਰ ਰਿਕਵਰੀ ਹੋਈ ਹੈ ਜਿਹਦੇ ਅੰਦਰ 1 ਕਿਲੋ ਹੇਰੋਇਨ ਬਰਾਮਦ ਹੋਈ ਹੈ ਇਸ ਲੜਕੀ ਦਾ ਨਾਮ ਹੈ ਗੁਰਮੀਤ 28 ਸਾਲਾਂ ਦਾ ਰਹਿਣ ਵਾਲਾ ਹੈ ਸਿਟੀ ਫਾਜ਼ਿਲਕਾ ਦਾ ਪਿੱਛੋਂ ਦੀ ਅਤੇ ਚੰਡੀਗੜ੍ਹ ਵਿਖੇ ਇੱਕ ਰੈਪਿਡੋ ਤੇ ਡਰਾਈਵਰ ਦਾ ਕੰਮ ਕਰਦਾ ਸੀ ਇਹ ਵੀ ਪਿੱਛੋਂ ਦੀ ਫਿਰੋਜ਼ਪੁਰ ਬਾਰਡਰ ਤੋਂ ਲੈ ਕੇ ਆਇਆ ਸੀ ਤੇ ਇਹਦਾ ਵੀ ਡੈਸਟੀਨੇਸ਼ਨ ਚੰਡੀਗੜ੍ਹ ਹੀ ਸੀ ਇਹ ਪਹਿਲਾਂ ਨਸ਼ਾ ਪੱਤਰ ਕਰਨ ਦਾ ਆਦੀ ਸੀ ਫਿਰ ਪੈਸਿਆਂ ਦੀ ਲੋੜ ਦੇ ਕਾਰਨ ਇਹ ਬਾਚੋ ਕੂਰੀਅਰ ਬਣਿਆ ਇਹਦੀ ਵੀ ਇਹ ਜਿਹੜਾ ਹੈਂਡਲਰ ਸੀ ਉਹਨੇ 30000 ਪ੍ਰਤੀ ਮਹੀਨੇ ਵੀ ਕਮਿਸ਼ਨ ਫਿਕਸ ਕੀਤਾ ਹੋਇਆ ਸੀ ਇਪੀ ਦੀ ਸਾਡੀ ਅਗੇ ਜਾਂਚ ਜਾਰੀ ਹੈ ਇਸ ਲਈ ਸਾਰੇ ਬੈਕਵਰਡ ਫੋਰਵਰਡ ਦੀ ਇੰਟੈਜਿਸ ਜਿਹੜਾ ਜੇਲ ਦਾ ਨੈਟਵਰਕ ਹੈ ਫਾਈਨੈਂਸ਼ੀਅਲ ਨੈਟਵਰਕ ਹੈ ਆਦਿ ਉਹਦਾ ਪਰਦਾ ਫਾਸ਼ ਕਰਨਾ ਇੱਕ ਛਲਾਗਾ ਯੋਗ ਕੰਮ ਹੈ ਤੇ ਇਹ ਸਾਰੇ ਆਪਰੇਸ਼ਨ ਨੂੰ ਸੁਪਰਵਾਈਜ਼ ਤੇ ਪਲਾਨ ਕੀਤਾ ਹੈਗਾ ਐਸਪੀ ਵੀ ਪਵਨਜੀਤ ਜੀ ਨੇ ਸਾਡੇ ਡੀਐਸਪੀ ਵੀ ਮੋਹਿਤ ਨੇ ਸਾਡੇ ਜਿਹੜੇ ਸੀਆਈ ਇਨਚਾਰਜ ਨੇ ਐਸਆਈ ਨਰਿੰਦਰ ਐਸਆਈ ਸੰਦੀਪ ਅਤੇ ਜਿਹੜੇ ਸਾਡੇ ਟੈਕਨੀਕਲ ਇਨਚਾਰਜ ਨੇ ਐਸਆਈ ਸੰਪਤੀ ਨਹੀਂ ਕਿ ਆਪ ਤੋਂ 4 ਕਿਲੋ ਵਾਲੀ ਆਈ ਨਹੀਂ ਗਿਆ ਜੀ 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 ਉਹਨਾਂ ਦੀ ਸਾਰਿਆਂ ਦੀ ਫਾਰਵਰਡ ਦੀ ਇੰਸੀਡੈਂਟ ਨੇ ਜਿਹੜਾ ਇਹ ਸਾਰਾ ਬਾਰਡਰ ਤੋਂ ਜਲਾਲਾਬਾਦ ਤਰਨਤਾਰਨ ਤੋਂ ਸਾਰਾ ਜਿਹੜਾ ਨਿਸ਼ਾਨਦਾ ਸੀਗਾ ਉਹ ਸਾਰਾ ਪੰਜਾਬ ਵਿੱਚ ਚੰਡੀਗੜ੍ਹ ਵਿੱਚ ਇਹਨਾਂ ਦੇ ਥ्रू ਹੀ ਜਾਂਦਾ ਸੀ ਇਹ ਸਾਰਾ ਨੈਟਵਰਕ ਦਾ ਬਾਤ ਹੈ ਟੋਟਲ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹਦੇ ਅੰਦਰ ਪ੍ਰਾਇਮਰੀ ਪੂਛੀ ਜਿਹੜਾ ਸੀ ਪਹਿਲਾਂ ਪੜਿਆ ਸੀਗਾ ਉਹਦਾ ਜਿਹੜਾ ਹੈਂਡਲਰ ਹੈ ਉਹ ਵੀ ਫੋਰਨ ਹੈਂਡਲਰ ਹੈ ਤੇ ਜਿਹੜੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ ਉਦੇ ਵਿੱਚ ਇਹ ਕਹਿੰਦਾ ਹੈਗਾ ਕਿ ਇਹ ਪੁਰਾਣਾ ਲੀਸਟ ਹੈ ਤੇ ਪਹਿਲਾਂ ਫਰੀਦਕੋਟ ਜੇਲ੍ਹ ਵਿੱਚ ਇੱਕ ਕੈਂਦੀ ਹੁੰਦਾ ਸੀ ਜੀ ਤੋਂ ਇਹਦਾ ਉਤੋਂ ਦੀ ਨੈਟਵਰਕ ਚੱਲਿਆ ਹੈ ਨਹੀਂ ਜੀ ਇਹ ਕੰਟੇਮਿਨੇਟ ਪਿਸਟਲ ਹੈ ਜਾਂ ਅਨਲਾਈਸੈਂਸਡ ਹੈਗਾ ਉਹਨੇ ਜਿਹੜਾ ਦੋਸ਼ੀ ਹੈ ਉਹਨਾਂ ਚੋਂ 10 ਅਰੈਸਟ ਹੋਈਆਂ ਹੁੰਤਾਂ ਜੀ ਇਹ ਜਿਹੜਾ ਮਹਿਲਾ ਜਿਹੜੀ ਸੀ ਉਹ ਜੀ ਨਹੀਂ ਉਹ ਦੀ ਮਾਂ ਸੀਗੀ ਉਹ ਦੀ ਮਾਂ ਨੂੰ ਪਤਾ ਨਹੀਂ ਸੀ ਕੀ ਕੀ ਹੈ ਕੀ ਨਹੀਂ ਉਹ ਤੋਂ ਸਿਰਫ ਆ ਕਿ ਡਰੱਗ ਮਨੀ ਦੀ ਬਰਾਮਦਗੀ ਕਰਾਈ ਹੈ ਡਰੱਗ ਮਨੀ ਇਹ ਸੁਨੀਲ 엘ਿਆਸ ਬੱਚੀ ਦੀ ਸੀ ਜਿਹੜਾ ਕਿ ਇਸ ਵੇਲੇ ਜੇਲ੍ਹ ਵਿੱਚ ਹੈ ਉਹ ਹੋ ਸਕਦਾ ਹੈ ਕਿ ਪੈਡਲਰ ਸਟੂਡੈਂਟ ਹੋਣ ਪਰ ਜਿਹੜੀ ਇਹਨਾਂ ਦੀ ਗ੍ਰੈਜੂਏਸ਼ਨ ਹੈ ਜਿਵੇਂ ਕਿ ਜਿਹੜੇ ਸਾਡੇ ਪਹਿਲੇ ਦੋਸ਼ੀ ਜਿਹੜੇ ਕੰਮ ਕੀਤੇ ਗਏ ਸੀ ਜਸ਼ਨ ਅਤੇ ਅੰਗਰੇਜ਼ ਜਿਹੜਾ ਜਸ਼ਨ ਹੈ ਇਹ ਬੀਏ ਪਾਸ ਹੈ ਜਿਹੜਾ ਅੰਗਰੇਜ਼ ਹੈ ਏ ਪਲੱਸ 2 ਫੇਲ ਹੈ ਇਹ ਛੋਟੇ-ਮੋਟੇ ਕੰਮ ਕਰਦੇ ਸੀ ਕੋਈ ਲੱਕੜ ਦਾ ਕੰਮ ਕਰਦਾ ਸੀ ਕੋਈ ਪੇਂਟ ਦਾ ਕੰਮ ਕੋਈ ਹੋਰ ਫੈਕਟਰੀ ਵਿੱਚ ਕੰਮ ਕਰਦਾ ਸੀ ਜੀ ਜੀ ਦੇਖੋ ਜੀ ਜਿਹੜਾ ਇਹ ਸਟੇਟਿਸ ਤਕਤੀਸ਼ ਹੈਗੀ ਹੈ ਔਰ ਜਿਹੜਾ ਇਸ ਬੀਏ ਨਗਰ ਹਿਲੇ ਵਿੱਚ ਦਰਦ ਸੀ ਇਹ ਇਸ ਲਈ ਐਨਆਈ ਦੇ ਕੋਲ ਹੈਗਾ ਪੰਜਾਬ ਪੁਲਿਸ ਇਹਦੀ ਐਸ ਲਈ ਤਕਤੀਸ਼ ਨਹੀਂ ਕਰ ਰਹੀ ਮੈਂ ਵੀ ਕੋਈ ਨਹੀਂ ਮਗਰ ਨਾ ਕੀ ਕਰੇਗਾ ਜੀ ਬਿਲਕੁਲ ਇਹ ਸਾਰੇ ਵੱਡੇ ਮਗਰ ਮੱਛੀ ਸੀ ਇਹ ਡਾਇਰੈਕਟਲੀ ਫਰਸਟ ਲੈਵਲ ਲਿੰਕੇਜ ਜਿਨੋਂ ਸੀ ਕੈਦ ਰਹੇ ਹ ਇਹ ਬਾਰਡਰ ਤੋਂ ਲੈ ਕੇ ਆਉਂਦੇ ਸੀ ਕਿ ਇਹਨਾਂ ਦਾ ਜਿਹੜਾ ਫੋਰਨ ਹੈਂਡਲਰ ਹੈ ਇਹ ਇਹਨਾਂ ਨੂੰ ਇਨ ਟੱਚ ਕਰਾਂਦਾ ਸੀਗਾ ਤੇ ਉੱਥੋਂ ਦੀ ਚੱਕ ਕੇ ਅੱਗੇ ਪੂਰੇ ਪੰਜਾਬ ਪੂਰੇ ਚੰਡੀਗੜ੍ਹ ਤੱਕ ਇਹਨਾਂ ਦਾ ਨੈਟਵਰਕ ਫੈਲਿਆ ਹੋਇਆ ਸੀ ਜਿਹੜਾ ਫੋਰਨਰ ਆ ਉਹ ਪਾਕਿਸਤਾਨ ਦਾ ਕੋਈ ਸੋਕਾ ਜਿਹੜਾ ਇਹਦੀ ਰਿਕਵਰੀ ਇਹ ਲੈ ਕੇ ਆਉਂਦੇ ਸੀ ਤਰਨਤਾਰਨ ਤੇ ਜਲਾਲਾਬਾਦ ਤੋਂ ਚੱਕ ਕੇ ਲੈ ਕੇ ਆਉਂਦੇ ਸੀ ਕਨਸਾਈਨਮੈਂਟ ਔਰ ਇਹਦੇ ਕਨ ਮੁਤਾਬਕ ਜਿਹੜਾ ਇਹਦਾ ਫੋਰਨ ਹੈਂਡਲਰ ਹੈ ਉਹ ਪੁਰਤਗਾਲ 베ਸਡ ਹੈ ਪੁਰਤਗਾਲ ਜੀ ਇਨਕੀ ਕ੍ਰਿਟੀਕਲ ਬੈਕਗਰਾਉਂਡ ਨਹੀਂ ਜੀ ਅਜੇ ਤੱਕ ਇਹ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਧੰਨਵਾਦ ਜੀ